ਕਿਸੇ ਦਰਖਤ ਨੇ ਫਲ ਦੇਣਾ ਬੰਦ ਕਰ ਦਿੱਤਾ ਹੈ, ਉਹਨੇ ਛਾਂ ਦੇਣੀ ਵੀ ਬੰਦ ਕਰਤੀ ਹੈ, ਉਹ ਬਾਲਣ ਦੇ ਲਾਇਕ ਵੀ ਨਹੀਂ ਰਹਿ ਗਿਆ, ਤੇ ਫਿਰ ਉਸ ਦਰਖਤ ਤੋਂ ਲੈਣਾ ਕੀ ਹੈ? ਉਸ ਨੂੰ ਉਖਾੜ ਦੇਣਾ ਚਾਹੀਦਾ ਹੈ ਔਰ ਉਹਦੀ ਜਗ੍ਹਾ ਦੇ ਉੱਤੇ ਨਵਾਂ ਦਰਖਤ, ਨਵਾਂ ਬੂਟਾ ਲਾ ਦੇਣਾ ਚਾਹੀਦਾ ਹੈ। ਅੱਜ ਨਾ ਸਹੀ ਪੰਜਾਂ ਸਾਲਾਂ ਨੂੰ, ਤਾਂ ਕਿ ਉਹ ਫਲ ਦੇ ਸਕੇ, ਛਾਂ ਦੇ ਸਕੇ। ਔਰ ਅੱਜ ਪੰਜ ਮੈਂਬਰੀ ਕਮੇਟੀ ਇਹੋ ਹੀ ਕਰ ਰਹੀ ਹੈ, ਨਵਾਂ ਬੂਟਾ ਲਾ ਰਹੀ। ਇਹ ਛਾਂ ਨਹੀਂ ਦੇ ਰਿਹਾ, ਇਹ ਫਲ ਨਹੀਂ ਦੇ ਰਿਹਾ, ਉਹ ਤਾਂ ਤੁਹਾਡਾ ਵੀ ਨਹੀਂ ਦੇ ਰਿਹਾ ਜਿਹੜਾ ਸੁੱਕਿਆ ਪਿਆ। ਇਹਦੇ ਤੋਂ ਉਮੀਦ ਹੈ ਕਿ ਅੱਜ ਨਹੀਂ ਦੇ ਰਿਹਾ, ਦੋ ਸਾਲਾਂ ਨੂੰ, ਪੰਜਾਂ ਸਾਲਾਂ ਨੂੰ ਦੇਗਾ। ਤੁਹਾਡਾ ਤਾਂ ਖੜ ਸੁੱਕ ਹੋਇਆ ਪਿਆ। ਤੁਹਾਨੂੰ ਕਹਿਣ ਦਾ ਕੀ ਅਧਿਕਾਰ ਹੈ ਕਿ ਇਹ ਛਾਂ ਨਹੀਂ ਦੇ ਰਿਹਾ, ਫਲ ਨਹੀਂ ਦੇ ਰਿਹਾ? ਅਜੇ ਤਾਂ ਲੱਗ ਰਿਹਾ ਜ਼ਮੀਨ 'ਚ, ਇੱਕ ਵਾਰੀ ਲੱਗਣ ਤਾਂ ਦਿਓ, ਇੱਕ ਵਾਰੀ ਇਹਨੂੰ ਖਾਦ ਪਾਣੀ ਤਾਂ ਪੈਣ ਦਿਓ, ਫਿਰ ਦੇਖਦੇ ਹਾਂ ਫਲ ਵੀ ਦੇਊਗਾ, ਛਾਂ ਵੀ ਦੇਊਗਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਹੋਈ। ਦੋ ਦਸੰਬਰ ਨੂੰ shri akal takhat sahib ਦੀ ਫਸੀਲ ਤੋਂ ਵੀ ਮੈਂ ਸ਼ਬਦ ਕਹੇ ਸੀ ਕਿ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ shiromani akali dal ਦੀ ਸਰਕਾਰ ਬਣੀ ਸੀ ਨਾ, ਤੇ ਉਦੋਂ ਇਹ ਸੋਚਿਆ ਗਿਆ ਸੀ ਕਿ ਹੁਣ ਸਾਡੇ ਜਿਹੜੇ ਜ਼ਖਮ ਨੇ ਡੂੰਘੇ, ਇਹ ਸਰਕਾਰ ਸਾਡੇ ਜ਼ਖਮਾਂ ਤੇ ਮੱਲਮ ਲਾਏਗੀ। ਪਰ ਮੱਲਮ ਲਾਈ ਨਹੀਂ। ਮੱਲਮ ਲਾਉਣ ਦੀ ਬਜਾਏ ਸਗੋਂ ਸਾਡੇ ਜ਼ਖਮਾਂ ਦੇ ਉੱਤੇ ਮਾੜਾ ਮੋਟਾ ਜਿਹੜਾ ਖਰੀਂਡ ਆਇਆ ਸੀ ਨਾ, ਉਹਨੂੰ ਵੀ ਪੁੱਟ ਕੇ ਤੇ ਜ਼ਖਮਾਂ ਨੂੰ ਹੋਰ ਡੂੰਘਾ ਕੀਤਾ ਗਿਆ, ਹੋਰ ਡੂੰਘਾ ਕੀਤਾ ਗਿਆ ਜ਼ਖਮਾਂ ਨੂੰ, ਔਰ ਚੀਕਾਂ ਕਢਾਈਆਂ ਗਈਆਂ। ਅੰਮ੍ਰਿਤਧਾਰੀ ਨਿਤਨੇਮੀ ਕਹਿੰਦਾ ਮੈਂ ਅਕਾਲੀ ਦਲ ਨੂੰ ਵੋਟ ਨਹੀਂ ਪਾਉਣੀ। ਇਸ ਹਾਲਤ ਦੇ ਵਿੱਚ ਪਾਰਟੀ ਨੂੰ ਪਹੁੰਚਾਇਆ ਕਿਹਨੇ ਆ? ਕਿੱਡੀ ਕਮਾਲ ਦੀ ਗੱਲ ਹੈ ਨਾ ਕਿ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਜਿਨ੍ਹਾਂ ਦੇ ਦਾੜੀਆਂ ਕੇਸ ਨਹੀਂ ਸੀ, ਉਹ ਵੀ ਕਹਿੰਦੇ ਸੀ ਅਸੀਂ ਵੋਟ ਅਕਾਲੀ ਦਲ ਨੂੰ ਪਾਉਣੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਸਾਡੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਹੈ। ਤੇ ਅੱਜ ਅੰਮ੍ਰਿਤਧਾਰੀ ਕਹਿੰਦੇ ਨੇ ਕਿ ਅਸੀਂ ਇਸ ਪਾਰਟੀ ਨੂੰ ਵੋਟ ਨਹੀਂ ਪਾਉਣੀ। ਕਿਉਂ? ਕਿਉਂਕਿ ਇਸ ਨੇ ਸਾਡੇ ਪੰਥ ਦਾ, ਸਾਡੇ ਧਰਮ ਦਾ, ਸਾਡੀਆਂ ਸੰਸਥਾਵਾਂ ਦਾ ਬਹੁਤ ਨੁਕਸਾਨ ਕੀਤਾ ਔਰ ਕੀਤਾ ਵੀ ਹੈ। shiromani akali dal ਸਿੱਖਾਂ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਤੇ ਪੰਜਾਬੀਆਂ ਦੇ ਵਿੱਚ ਅਸੀਂ ਸਾਰੇ ਹੀ ਆ ਜਾਂਦੇ ਹਾਂ, ਚਾਹੇ ਕੋਈ ਹਿੰਦੂ ਹੈ ਤੇ ਚਾਹੇ ਕੋਈ ਮੁਸਲਮਾਨ। ਇਹ ਸਾਰਿਆਂ ਦੀ ਪਾਰਟੀ ਹੈ, ਸਾਂਝੀ ਪਾਰਟੀ ਹੈ ਇਹ। ਇਹਨੂੰ ਸਹਿਯੋਗ ਦਈਏ, ਇਹਨੂੰ ਮਜ਼ਬੂਤ ਕਰੀਏ। ਔਰ ਮੈਂ ਸਿੱਖ ਜਥੇਬੰਦੀਆਂ, ਬੀਬੀਆਂ ਬੈਠੀਆਂ ਨੇ ਵੱਡੀ ਗਿਣਤੀ 'ਚ, ਔਰ ਸੰਸਾਰ ਭਰ ਦੀਆਂ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ, ਭਾਰਤ ਦੀਆਂ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ, ਚਾਹੇ ਬੀਬੀਆਂ ਦੀਆਂ ਨੇ ਚਾਹੇ ਪੁਰਸ਼ਾਂ ਦੀਆਂ ਨੇ, ਔਰ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ, ਜਿੰਨੀਆਂ ਵੀ ਸੰਪਰਦਾਵਾਂ ਨੇ ਸਾਡੀਆਂ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ ਨੇ, ਚਾਹੇ ਪਿੰਡ ਲੈਵਲ ਦੀਆਂ ਨੇ, ਗਲੀ ਲੈਵਲ ਦੀਆਂ ਨੇ, ਮੁਹੱਲੇ ਲੈਵਲ ਦੀਆਂ ਨੇ, ਸਾਰੇ ਜਿਹੜਾ ਤਨ ਮਨ ਧਨ ਦੇ ਨਾਲ ਇਸ ਨਵੇਂ ਪਨਪ ਰਹੇ ਬੂਟੇ ਨੂੰ ਪ੍ਰਫੁੱਲਤ ਹੋਣ ਦੇ ਲਈ ਆਪਣਾ ਯੋਗਦਾਨ ਜਿਹੜਾ ਤੇ ਸਹਿਯੋਗ ਜਿਹੜਾ ਹੈ ਉਹ ਜ਼ਰੂਰ ਦਿਓ। ਸਿੱਖ ਸੰਸਥਾਵਾਂ ਦੀ ਹਾਲਤ ਪੇਤਲੀ ਹੋ ਗਈ ਜਾਂ ਕਰ ਦਿੱਤੀ। ਕਿਉਂ? ਕਦੋਂ? ਜਦੋਂ ਤੋਂ ਇਹਨਾਂ ਸਰਮਾਏਦਾਰਾਂ ਦੇ ਕੰਟਰੋਲ ਦੇ ਵਿੱਚ ਸਾਡੀਆਂ ਸੰਸਥਾਵਾਂ ਆਈਆਂ, ਕਿਉਂਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਨਾ, ਸਿੱਖ ਸੰਸਥਾਵਾਂ, ਇਹ ਸਿੱਖ ਨੂੰ ਕਿਰਤ ਨਾਲ ਜੋੜਦੀਆਂ ਨੇ, ਕਿਰਤ ਨਾਲ ਜੋੜਦੀਆਂ ਨੇ। ਤੇ ਜਿਨ੍ਹਾਂ ਨੂੰ ਕਿਰਤ ਭਾਉਂਦੀ ਨਹੀਂ ਹੈ, ਨਾ ਕਿਰਤ ਭਾਉਂਦੀ ਹੈ ਨਾ ਕਿਰਤੀ ਭਾਉਂਦੇ ਆ। ਸਰਮਾਏਦਾਰੀ ਸਿਸਟਮ ਕਹਿੰਦਾ ਹੈ ਨਾ ਕਿਰਤ ਹੋਣੀ ਚਾਹੀਦੀ ਹੈ ਨਾ ਕਿਰਤੀ ਹੋਣੀ ਚਾਹੀਦੀ ਹੈ। ਜੇ ਕਿਰਤ ਨਹੀਂ ਹੋਏਗੀ, ਕਿਰਤੀ ਨਹੀਂ ਹੋਣਗੇ, ਤੇ ਉਹ ਪਰਿਵਾਰ ਕਿਵੇਂ ਪਾਲਣਗੇ? ਕਹਿੰਦੇ ਉਹਨਾਂ ਨੂੰ ਦੇ ਦਿਆ ਕਰਾਂਗੇ ਮਹੀਨੇ ਦਾ ਆਟਾ ਦਾਲ, ਤਾਂ ਕਿ ਸਾਡੇ ਰਹਿਮੋ ਕਰਮਾਂ ਤੇ ਰਹਿਣ। ਸਰਮਾਏਦਾਰੀ ਨਿਜ਼ਾਮ ਜਿਹੜਾ ਹੈ ਉਹ ਕਹਿੰਦਾ ਦੇ ਦਿਆ ਕਰਾਂਗੇ ਇਹਨਾਂ ਨੂੰ ਮਹੀਨੇ ਦਾ ਆਟਾ ਦਾਲ, ਤਾਂ ਕਿ ਸਾਡੇ ਰਹਿਮੋ ਕਰਮਾਂ ਤੇ ਰਹਿਣ। ਨਾ ਸਰਮਾਏਦਾਰੀ ਨਿਜ਼ਾਮ ਨੂੰ ਕਿਰਤ ਪਸੰਦ ਹੈ ਨਾ ਕਿਰਤੀ ਪਸੰਦ ਹੈ। ਸਾਡੀਆਂ ਸੰਸਥਾਵਾਂ ਕਿਰਤ ਨਾਲ ਜੋੜਦੀਆਂ ਨੇ, ਕਿਰਤੀਆਂ ਦੇ ਹੱਕਾਂ ਦੀ ਗੱਲ ਕਰਦੀਆਂ ਨੇ, ਕਿਉਂਕਿ ਸਾਡਾ ਸਿਧਾਂਤ ਕਿਰਤੀ ਤੇ ਕਿਰਤ ਦੇ ਹੱਕਾਂ ਦੇ ਵਿੱਚ ਖੜੋਂਦਾ ਹੈ। ਗੁਰੂ ਨਾਨਕ ਸਾਹਿਬ ਦੇ ਜਿਹੜੇ ਮੁੱਢਲੇ ਤਿੰਨ ਉਪਦੇਸ਼ ਹੈ, ਉਹਨਾਂ ਦੇ ਵਿੱਚੋਂ ਕਿਰਤ ਮੁੱਖ ਹੈ, ਕਿਰਤ। ਇਸ ਕਰਕੇ ਸਾਡੀਆਂ ਸੰਸਥਾਵਾਂ ਨੂੰ ਵੀਕ ਕੀਤਾ ਗਿਆ, ਕਮਜ਼ੋਰ ਕੀਤਾ ਗਿਆ, ਨੁਕਸਾਨਿਆ ਗਿਆ। ਬਗਾਨਿਆਂ ਨੇ ਤਾਂ ਚਲੋ ਸਾਡੇ ਹੱਕਾਂ ਨੂੰ ਰੌਂਦਿਆ, ਸਾਨੂੰ ਜ਼ਖਮ ਦਿੱਤੇ, ਪਰ ਸਾਡਿਆਂ ਨੇ ਕਿਹੜੇ ਮੱਲਮ ਲਾਈ। ਦੋ ਦਸੰਬਰ ਨੂੰ shri akal takhat sahib ਦੀ ਫਸੀਲ ਤੋਂ ਵੀ ਮੈਂ ਇਹ ਸ਼ਬਦ ਕਹੇ ਸੀ ਕਿ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ shiromani akali dal ਦੀ ਸਰਕਾਰ ਬਣੀ ਸੀ ਨਾ, ਤੇ ਉਦੋਂ ਇਹ ਸੋਚਿਆ ਗਿਆ ਸੀ ਕਿ ਹੁਣ ਸਾਡੇ ਜਿਹੜੇ ਜ਼ਖਮ ਨੇ ਡੂੰਘੇ, ਇਹ ਸਰਕਾਰ ਸਾਡੇ ਜ਼ਖਮਾਂ ਤੇ ਮੱਲਮ ਲਾਏਗੀ। ਪਰ ਮੱਲਮ ਲਾਈ ਨਹੀਂ। ਮੱਲਮ ਲਾਉਣ ਦੀ ਬਜਾਏ ਸਗੋਂ ਸਾਡੇ ਜ਼ਖਮਾਂ ਦੇ ਉੱਤੇ ਮਾੜਾ ਮੋਟਾ ਜਿਹੜਾ ਖਰੀਂਡ ਆਇਆ ਸੀ ਨਾ, ਉਹਨੂੰ ਵੀ ਪੁੱਟ ਕੇ ਤੇ ਜ਼ਖਮਾਂ ਨੂੰ ਹੋਰ ਡੂੰਘਾ ਕੀਤਾ ਗਿਆ, ਹੋਰ ਡੂੰਘਾ ਕੀਤਾ ਗਿਆ ਜ਼ਖਮਾਂ ਨੂੰ, ਔਰ ਚੀਕਾਂ ਕਢਾਈਆਂ ਗਈਆਂ। ਕਹਿੰਦੇ ਜੀ ਕਾਂਗਰਸ ਨੇ shri akal takhat sahib ਦੇ ਉੱਤੇ ਹੱਲਾ ਬੋਲਿਆ ਚੁਰਾਸੀ ਦੇ ਵਿੱਚ, ਫਿਰ ਸਰਕਾਰ ਬਣ ਗਈ ਦੋ ਹਜ਼ਾਰ ਦੋ ਦੇ ਵਿੱਚ। ਕਿਉਂ ਬਣ ਗਈ ਦੋ ਹਜ਼ਾਰ ਦੋ ਦੇ ਵਿੱਚ ਸਰਕਾਰ? ਉਸੇ ਪਾਰਟੀ ਦੀ ਸਰਕਾਰ ਦੋ ਹਜ਼ਾਰ ਦੋ ਦੇ ਵਿੱਚ ਕਿਉਂ ਬਣ ਗਈ ਜਿਸ ਨੇ ਜ਼ਖਮ ਦਿੱਤੇ ਸੀ? ਕਿਉਂਕਿ ਤੁਹਾਡੀ ਸਰਕਾਰ ਨੇ ਉਹਨਾਂ ਜ਼ਖਮਾਂ ਤੇ ਮੱਲਮ ਨਹੀਂ ਲਾਈ, ਉਹਨਾਂ ਜ਼ਖਮਾਂ ਨੂੰ ਡੂੰਘੇ ਕੀਤਾ ਤਾਂ ਬਣ ਗਈ।
ਤਾਂ ਬਣ ਗਈ। ਜੇ ਮਾੜੀ ਮੋਟੀ ਵੀ ਕਿਤੇ ਮੱਲਮ ਲਾਈ ਹੁੰਦੀ ਨਾ, ਮਾੜਾ ਮੋਟਾ ਵੀ ਕਿਤੇ ਜ਼ਖਮਾਂ ਦੇ ਉੱਤੇ ਦਵਾ ਬੂਟੀ ਕੀਤੀ ਹੁੰਦੀ, ਤੇ ਦੋ ਹਜ਼ਾਰ ਦੋ ਦੇ ਵਿੱਚ ਗਵਰਨਮੈਂਟ ਨਹੀਂ ਸੀ ਬਣਨੀ, ਨਾ ਦੋ ਹਜ਼ਾਰ ਦੋ ਚ ਬਣਨੀ ਸੀ, ਨਾ ਉੱਨੀ ਸੌ ਸਤਾਰਾਂ ਚ ਬਣਨੀ ਸੀ, ਦੋ ਹਜ਼ਾਰ ਸਤਾਰਾਂ ਚ ਬਣਨੀ ਸੀ। ਇਸ ਕਰਕੇ ਅੱਜ ਕਹੀ ਜਾਂਦੇ ਨੇ ਇਹ ਸਿੱਖਾਂ ਦੀ ਇੱਕੋ ਇੱਕ ਪਾਰਟੀ ਹੈ। ਕੀ ਕੀਤਾ ਸਿੱਖਾਂ ਲਈ? ਕੀ ਕੀਤਾ? ਕਹਿੰਦੇ ਜੀ ਯਾਦਗਾਰਾਂ ਬਣਾਈਆਂ। ਮਹਾਰਾਜਾ ਰਣਜੀਤ ਸਿੰਘ ਦੇ ਕੰਮ ਦੇਖੋ, ਤੁਹਾਡੀਆਂ ਯਾਦਗਾਰਾਂ ਉਹਦੇ ਬਰਾਬਰ ਕਿੱਥੇ ਖੜੋਤੀਆਂ ਨੇ? ਕਿੱਡੇ ਵੱਡੇ ਕੰਮ ਕੀਤੇ ਮਹਾਰਾਜਾ ਰਣਜੀਤ ਸਿੰਘ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਨਾ ਲਾਇਆ, ਲਾਹੌਰ ਦੇ ਵਿੱਚ ਬਾਦਸ਼ਾਹੀ ਮਸਜਿਦ ਤਾਮੀਰ ਕਰਵਾਈ, ਅੱਜ ਵੀ ਗਵਾਹੀ ਭਰਦੀ ਹੈ। ਜਗਨਨਾਥ ਮੰਦਰ ਨੂੰ ਸੋਨਾ ਦਿੱਤਾ, ਉਹਨੇ ਘੱਟ ਦਿੱਤਾ ਸੀ ਕਿਤੇ? ਇੱਕੋ ਹੀ ਗਲਤੀ ਹੋਈ ਮਹਾਰਾਜਾ ਰਣਜੀਤ ਸਿੰਘ ਤੋਂ, ਜਿਸ ਕਰਕੇ ਰਾਜ ਜਿਹੜਾ ਹੈ ਉਹ ਬਰਕਰਾਰ ਨਹੀਂ ਰਹਿ ਸਕਿਆ। ਉਹਨੇ ਸਿੱਖ ਇੰਸਟੀਟਿਊਸ਼ਨ ਜਿਹੜੇ ਸੀ ਉਹਨਾਂ ਨੂੰ ਆਮਦਨ ਭਰਪੂਰਤਾ ਬਣਾਉਣ ਦਾ ਯਤਨ ਕੀਤਾ, ਆਪਣਾ ਫਰਜ਼ ਸਮਝ ਕੇ ਜ਼ਮੀਨਾਂ ਨਾ ਲਵਾਤੀਆਂ, ਪਰ ਸੰਵਿਧਾਨਕ ਤੌਰ ਤੇ ਸਾਡੇ ਇੰਸਟੀਟਿਊਸ਼ਨ ਨੂੰ ਮਜ਼ਬੂਤ ਨਹੀਂ ਕਰ ਸਕੇ। ਬੈਠੇ ਨੇ ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਹਨਾਂ ਦੇ ਵਡੇਰੇ ਸੀ ਜਿਹੜੇ ਅੰਮ੍ਰਿਤ ਪ੍ਰਚਾਰ, ਅੰਮ੍ਰਿਤ ਸੰਚਾਰ ਦੇ ਲਈ ਭਰਪੂਰ ਯਤਨ ਕਰ ਰਹੇ ਸੀ, ਯਤਨ ਕਰ ਰਹੇ ਸੀ। ਹੋਰ ਬਹੁਤ ਸਾਰੇ ਮਹਾਂਪੁਰਖ ਸੀ ਉਸ ਵੇਲੇ ਜਿਹੜੇ ਸਿੱਖ ਰਾਜ ਦੇ ਵਿੱਚ ਸਿੱਖ ਪੰਥ ਨੂੰ ਮਜ਼ਬੂਤ ਕਰਨ ਵਾਸਤੇ ਯਤਨ ਕਰ ਰਹੇ ਸੀ, ਪਰ ਸਰਕਾਰੀ ਤੌਰ ਦੇ ਉੱਤੇ ਜਿੰਨਾ ਯਤਨ ਹੋਣਾ ਚਾਹੀਦਾ ਸੀ ਸ਼ਾਇਦ ਓਨਾ ਨਹੀਂ ਹੋ ਸਕਿਆ। ਇਸ ਕਰਕੇ ਦੇਖਾ ਦੇਖੀ ਦਸਤਾਰਾਂ ਸਜਾ ਲਈਆਂ ਸੀ, ਜਦੋਂ ਰਾਜ ਜਾਂਦਾ ਰਿਹਾ ਤੇ ਦਸਤਾਰਾਂ ਉਤਾਰ। ਮੁਗਲਾਂ ਦਾ ਰਾਜ ਸੀ, ਡਰਾਇੰਗ ਰੂਮਾਂ ਦੇ ਵਿੱਚ ਮੁਗਲ ਬਾਦਸ਼ਾਹਾਂ ਦੀਆਂ ਤਸਵੀਰਾਂ ਲੱਗੀਆਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤੇ ਡਰਾਇੰਗ ਰੂਮਾਂ ਦੇ ਵਿੱਚ ਸਿੱਖ ਬਾਦਸ਼ਾਹ ਜਾਂ ਸਿੱਖ ਰਾਜਿਆਂ ਦੀਆਂ ਤਸਵੀਰਾਂ ਜਾਂ ਗੁਰੂਆਂ ਦੀਆਂ ਤਸਵੀਰਾਂ ਲੱਗ ਗਈਆਂ। ਅੰਗਰੇਜ਼ਾਂ ਦਾ ਰਾਜ ਆਇਆ ਤੇ ਉਹ ਉਤਰ ਗਈਆਂ ਤੇ ਅੰਗਰੇਜ਼ ਵਾਇਸਰਾਏ ਦੀਆਂ ਤਸਵੀਰਾਂ ਲੱਗ ਗਈਆਂ। ਤੇ ਜਦੋਂ ਦੇਸੀਆਂ ਦਾ ਰਾਜ ਆਇਆ ਤੇ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਦੀਆਂ ਤਸਵੀਰਾਂ ਲੱਗ ਗਈਆਂ ਡਰਾਇੰਗ ਰੂਮ ਡਰਾਇੰਗ ਰੂਮਾਂ ਦੇ ਵਿੱਚ। ਤਸਵੀਰਾਂ ਬਦਲਦੇ ਰਹੇ। ਸੋ ਬਹੁਤ ਕੁਝ ਕਿਹਾ ਜਾ ਸਕਦਾ ਹੈ, ਮੈਂ ਆਪ ਜੀ ਨੂੰ ਇੱਕੋ ਹੀ ਅਪੀਲ ਕਰਨੀ, ਪ੍ਰੋਫੈਸਰ ਪੂਰਨ ਸਿੰਘ ਦੇ ਲਫ਼ਜ਼ ਨੇ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਨਾ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਤੇ ਜੇ ਅਸੀਂ ਪੰਜਾਬ ਨੂੰ ਮਜ਼ਬੂਤ ਕਰਨਾ ਹੈ ਔਰ ਸੰਸਾਰ ਭਰ ਦੇ ਵਿੱਚ ਬੈਠੇ ਸਿੱਖ ਪੰਥ ਨੂੰ ਮਜ਼ਬੂਤ ਕਰਨਾ ਹੈ, ਰਾਜਸੀ ਤੌਰ ਤੇ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਤਾਂ ਸਾਨੂੰ ਆਪਣੀ ਰਾਜਸੀ ਹੋਂਦ ਨੂੰ ਮਜ਼ਬੂਤ ਕਰਨਾ ਪਏਗਾ। ਜੇ ਸਾਡੀ ਰਾਜਸੀ ਹੋਂਦ ਮਜ਼ਬੂਤ ਹੈ ਤੇ ਅਸੀਂ ਮਜ਼ਬੂਤ ਹੋਵਾਂਗੇ, ਹਰ ਪੱਖ ਤੋਂ ਮਜ਼ਬੂਤ ਹੋਵਾਂਗੇ। ਤੇ ਜੇ ਕਿਸੇ ਦਰਖਤ ਨੇ ਫਲ ਦੇਣਾ ਬੰਦ ਕਰ ਦਿੱਤਾ ਹੈ, ਉਹਨੇ ਛਾਂ ਦੇਣੀ ਵੀ ਬੰਦ ਕਰਤੀ ਹੈ, ਉਹ ਬਾਲਣ ਦੇ ਲਾਇਕ ਵੀ ਨਹੀਂ ਰਹਿ ਗਿਆ, ਤੇ ਫਿਰ ਉਸ ਦਰਖਤ ਤੋਂ ਲੈਣਾ ਕੀ ਹੈ? ਉਸ ਨੂੰ ਉਖਾੜ ਦੇਣਾ ਚਾਹੀਦਾ ਹੈ ਔਰ ਉਹਦੀ ਜਗ੍ਹਾ ਦੇ ਉੱਤੇ ਨਵਾਂ ਦਰਖਤ, ਨਵਾਂ ਬੂਟਾ ਲਾ ਦੇਣਾ ਚਾਹੀਦਾ ਹੈ। ਅੱਜ ਨਾ ਸਹੀ ਪੰਜਾਂ ਸਾਲਾਂ ਨੂੰ, ਤਾਂ ਕਿ ਉਹ ਫਲ ਦੇ ਸਕੇ, ਛਾਂ ਦੇ ਸਕੇ। ਔਰ ਅੱਜ ਪੰਜ ਮੈਂਬਰੀ ਕਮੇਟੀ ਇਹੋ ਹੀ ਕਰ ਰਹੀ ਹੈ, ਨਵਾਂ ਬੂਟਾ ਲਾ ਰਹੀ ਤੇ ਉਹ ਰੌਲਾ ਪਾ ਰਹੇ ਆ, ਕਹਿੰਦੇ ਇਹ ਛਾਂ ਨਹੀਂ ਦੇ ਰਿਹਾ, ਇਹ ਫਲ ਨਹੀਂ ਦੇ ਰਿਹਾ। ਉਹ ਤਾਂ ਤੁਹਾਡਾ ਵੀ ਨਹੀਂ ਦੇ ਰਿਹਾ ਜਿਹੜਾ ਸੁੱਕਿਆ ਪਿਆ। ਇਹਦੇ ਤੋਂ ਉਮੀਦ ਹੈ ਕਿ ਅੱਜ ਨਹੀਂ ਦੇ ਰਿਹਾ, ਦੋ ਸਾਲਾਂ ਨੂੰ, ਪੰਜਾਂ ਸਾਲਾਂ ਨੂੰ ਦੇਗਾ। ਤੁਹਾਡਾ ਤਾਂ ਖੜ ਸੁੱਕ ਹੋਇਆ ਪਿਆ। ਤੁਹਾਨੂੰ ਕਹਿਣ ਦਾ ਕੀ ਅਧਿਕਾਰ ਹੈ ਕਿ ਇਹ ਛਾਂ ਨਹੀਂ ਦੇ ਰਿਹਾ, ਫਲ ਨਹੀਂ ਦੇ ਰਿਹਾ? ਅਜੇ ਤਾਂ ਲੱਗ ਰਿਹਾ ਜ਼ਮੀਨ 'ਚ, ਇੱਕ ਵਾਰੀ ਲੱਗਣ ਤਾਂ ਦਿਓ, ਇੱਕ ਵਾਰੀ ਇਹਨੂੰ ਖਾਦ ਪਾਣੀ ਤਾਂ ਪੈਣ ਦਿਓ, ਫਿਰ ਦੇਖਦੇ ਹਾਂ ਫਲ ਵੀ ਦੇਊਗਾ, ਛਾਂ ਵੀ ਦੇਊਗਾ, ਜੇ ਪੰਥ ਦਾ ਸਹਿਯੋਗ ਰਿਹਾ ਤਾਂ। ਔਰ ਤੁਹਾਡੇ ਸਹਿਯੋਗ ਦੀ ਬਹੁਤ ਬਹੁਤ ਜ਼ਰੂਰਤ ਹੈ। shiromani akali dal ਸਿੱਖਾਂ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਤੇ ਪੰਜਾਬੀਆਂ ਦੇ ਵਿੱਚ ਅਸੀਂ ਸਾਰੇ ਹੀ ਆ ਜਾਂਦੇ ਹਾਂ, ਚਾਹੇ ਕੋਈ ਹਿੰਦੂ ਹੈ ਤੇ ਚਾਹੇ ਕੋਈ ਮੁਸਲਮਾਨ। ਔਰ ਇਹਦਾ ਸੰਵਿਧਾਨ ਕਿਹੜਾ ਸੰਵਿਧਾਨ ਹੈ? ਦੋ ਸੰਵਿਧਾਨ ਹੈ ਇਹਦੇ। ਇੱਕ ਤਾਂ ਸੰਵਿਧਾਨ ਹੈ ਪਾਰਟੀ ਦੇ ਸੰਗਠਨ ਨੂੰ ਚਲਾਉਣ ਵਾਸਤੇ, ਔਰ ਇੱਕ ਜਿਹੜਾ ਇਹਦੇ ਸਿਧਾਂਤ ਦੀ ਇੰਟਰਪ੍ਰੀਟੇਸ਼ਨ ਕਰਦਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੈ।
ਕਹਿੰਦੇ ਜੀ ਸੈਕੂਲਰ ਚਾਹੀਦੇ ਸਿਧਾਂਤ, ਤੇ ਗੁਰਬਾਣੀ ਤੋਂ ਵੱਡਾ ਸੈਕੂਲਰ ਫਲਸਫਾ ਕਿਹੜਾ ਫਿਰ? ਸੈਕੂਲਰ ਹੈ ਨਾ, ਕੋਈ ਵੀ ਆ ਸਕਦਾ, ਕੋਈ ਵੀ ਮੈਂਬਰ ਬਣ ਸਕਦਾ, ਇਹ ਸੈਕੂਲਰ ਹੀ ਹੈ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸੈਕੂਲਰ ਫਲਸਫਾ ਹੈ ਸੰਸਾਰ ਦੇ ਅੰਦਰ। ਇੱਥੇ ਕਿਸੇ ਨਾਲ ਨਫ਼ਰਤ ਨਹੀਂ ਹੈ, ਇੱਥੇ ਮੁਹੱਬਤ ਹੀ ਹੈ, ਪਿਆਰ ਹੀ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਕਨਸੈਪਟ ਹੈ। ਸੋ ਇਸ ਦੇ ਅਸੀਂ ਮੈਂਬਰ ਬਣਨਾ ਹੈ ਔਰ ਇਹ ਨਹੀਂ ਸੋਚਣਾ ਕਿ ਸਿੱਖਾਂ ਦੀ ਉਹ ਪਾਰਟੀ, ਇਹਨੇ ਹਰ ਇੱਕ ਦੇ ਹੱਕਾਂ ਦੀ ਗੱਲ ਕਰਨੀ ਹੈ। ਕਹਿੰਦੇ ਜੀ ਇਹ ਪੰਥ ਦੇ ਹੱਕਾਂ ਦੀ ਗੱਲ ਕਰੂਗੀ। ਪੰਥ ਦੇ ਹੱਕ ਕਿਸੇ ਦੂਸਰੇ ਦੇ ਹੱਕਾਂ ਦੇ ਵਿਰੋਧੀ ਨਹੀਂ ਹੈ। ਇਹ ਨਹੀਂ ਹੈ ਕਿ ਜੇ ਪੰਥ ਦੇ ਹੱਕ ਜਿਹੜੇ ਹੈ, ਪੰਥ ਦੇ ਹੱਕਾਂ ਦੀ ਗੱਲ ਕਰੂਗੀ ਤੇ ਪੰਥ ਨੂੰ ਹੱਕ ਮਿਲਦੇ ਆ ਤੇ ਦੂਸਰੇ ਦੇ ਹੱਕ ਮਾਰੇ ਜਾਣਗੇ। ਜੇ ਪੰਥ ਨੂੰ ਹੱਕ ਮਿਲਣਗੇ ਤੇ ਦੂਜੇ ਨੂੰ ਵੀ ਮਿਲਣਗੇ। ਇਸ ਕਰਕੇ ਫਿਕਰ ਨਹੀਂ ਹੈ, ਚਿੰਤਾ ਨਹੀਂ ਹੈ। ਇਹ ਸਾਰਿਆਂ ਦੀ ਪਾਰਟੀ ਹੈ, ਸਾਂਝੀ ਪਾਰਟੀ ਹੈ ਇਹ। ਇਹਨੂੰ ਸਹਿਯੋਗ ਦਈਏ, ਇਹਨੂੰ ਮਜ਼ਬੂਤ ਕਰੀਏ। ਔਰ ਮੈਂ ਸਿੱਖ ਜਥੇਬੰਦੀਆਂ, ਬੀਬੀਆਂ ਬੈਠੀਆਂ ਨੇ ਵੱਡੀ ਗਿਣਤੀ 'ਚ, ਔਰ ਸੰਸਾਰ ਭਰ ਦੀਆਂ, ਪੰਜਾਬ ਦੀਆਂ, ਹਿੰਦੁਸਤਾਨ ਦੀਆਂ, ਭਾਰਤ ਦੀਆਂ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ, ਚਾਹੇ ਬੀਬੀਆਂ ਦੀਆਂ ਨੇ, ਚਾਹੇ ਪੁਰਸ਼ਾਂ ਦੀਆਂ ਨੇ, ਔਰ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਨੇ, ਜਿੰਨੀਆਂ ਵੀ ਸੰਪਰਦਾਵਾਂ ਨੇ ਸਾਡੀਆਂ, ਚਾਹੇ ਵੱਡੀਆਂ ਨੇ, ਚਾਹੇ ਛੋਟੀਆਂ ਨੇ, ਚਾਹੇ ਪਿੰਡ ਲੈਵਲ ਦੀਆਂ ਨੇ, ਗਲੀ ਲੈਵਲ ਦੀਆਂ ਨੇ, ਮੁਹੱਲੇ ਲੈਵਲ ਦੀਆਂ ਨੇ, ਸਾਰੇ ਜਿਹੜਾ ਤਨ ਮਨ ਧਨ ਦੇ ਨਾਲ ਇਸ ਨਵੇਂ ਪਨਪ ਰਹੇ ਬੂਟੇ ਨੂੰ ਪ੍ਰਫੁੱਲਤ ਹੋਣ ਦੇ ਲਈ ਆਪਣਾ ਯੋਗਦਾਨ ਜਿਹੜਾ ਤੇ ਸਹਿਯੋਗ ਜਿਹੜਾ ਹੈ ਉਹ ਜ਼ਰੂਰ ਦਿਓ।